ਪ੍ਰਚਾਰਾ ਉਹ ਬਹੁਤ ਵਧੀਆ ਸਨੇਹਾ ਦੇ ਰਹੇ ਲੋਕਾਂ ਨੂੰ ਮਤਲਬ 2 ਜਨਵਰੀ ਦੀਆਂ ਮਤਲਬ ਇਤਿਹਾਸ ਨੇ ਲੋਕਾਂ ਚ ਉਸਤਾ ਵੀ ਬਹੁਤ ਜਨਾਂ ਦੇ ਇਸ ਬਿਸਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰੰਦੇ ਨਾਲੇ ਮਤਲਬ ਰਾਮ ਮੰਦਰ ਬਾਰੇ ਲੋਕਾਂ ਨੂੰ ਮਤਲਬ ਸਨੇਹਾ ਵੀ ਦੇ ਰਿਹਾ ਕਿ ਬਹੁਤ ਵਧੀਆ ਕੀ ਕਹਿੰਦਾ ਨਾ ਦੇ ਦੇ ਕ ਮਤਲਬ 21 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਵ ਮਾਲਾ ਕਰੋ ਪਟਾਕੇ ਵਗੈਰਾ ਚਲਾਓ ਬਹੁਤ ਵਧੀਆ ਸਨੇਹਾ ਦਿੱਤਾ ਜਾ ਰਿਹਾ ਬੇ ਮਿਲਿਆ ਜਿਹੜਾ ਦਿਨ ਮਤਲਬ ਸਭ ਨੇ ਕੋਈ ਦੀਵਾਲੀ ਦਾ ਦੂਸਰਾ ਦਿਨ ਦੀਵਾਲੀ ਪੂਛੀ ਵਾਲੇ ਮਨਾਉਣ ਨੂੰ ਫਿਰਨ ਦੀ ਮਨਾ ਰਹੇ ਹੀ ਫੇਰੇ ਖਲ ਬਾਈ ਜਨੂ ਦੀ ਬਹੁਤ ਵਧੀਆ ਦਿਨ ਆ ਰਿਹਾ ਹੈ ਰਾਮ ਮੰਦਰ ਰਾਮ ਨੂੰ ਮਤਲਬ ਰਾਮ ਜੀ ਮਹਿਲਾਂ ਵਿੱਚ ਜਾ ਰਹੇ ਨੇ ਆਪਣੇ ਬਹੁਤ ਵਧੀਆ ਇਤਿਹਾਸ ਦਿਨ ਈਤਹਾਸ ਆ ਰਿਹਾ ਮਿਲਿਆ ਫਿਰੇ ਮਤਲਬ ਨੌਂ ਕੋਈ ਨਿਕਲ ਜੀ ਦਾ ਬਾਅਦ ਨੌਂ ਵੇ ਤੇ ਲੈ ਕੇ ਮਤਲਬ 2 ਵੇ ਤੱਕ ਮਤਲਬ ਜੜਾਈ ਦਾ ਮਤਲਬ ਜੜਾਈ ਕਿ ਠੀਕ ਰਹੇ ਜੀ ਉਹਨਾਂ ਕੋਲ ਸੀ ਖਾਣੇ ਵਾਸਤੇ ਮੇਰੇ ਰੋਟੀ ਇਹਦੀ ਕਾਦੇ ਵਾਸਤੇ ਕੀਤੀ ਕਰਦੇ ਰੋਟੀ ਗੋਸ਼ੱਲਾ ਵਾਸਤੇ ਕੱਠੀ ਕਰੀਦੀ ਘਰ ਘਰ ਜਾ ਕੇ ਕੱਠੀ ਕਰੀਦੀ ਮਤਲਬ ਨਾਲ ਪ੍ਰਚਾਰ ਕਰਦੇ ਨਾਲ ਪ੍ਰਚਾਰ ਕਰੀਦਾ ਮਤਲਬ ਸਹੀ ਹਾਂਜੀ ਸੇਵਾ ਬਲੋਂ ਲਿਆ ਮਨੂੰ ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝਿਆ ਇਕ ਮਲੇ ਸੇਵਾ ਕਰਦਾ ਮੌਕਾ ਮਿਲਿਆ ਬਹੁਤ ਵਧੀਆ ਮਤਲਬ ਜਿਹੜਾ ਮਨੂੰ ਲੱਗਾ ਆਪਣੇ ਵਾਸਤੇ ਉਹਨਾਂ ਨੇ 2 ਦਿਨ ਦਾ ਕਿਹਾ ਮੈਂ 3 ਦਿਨ ਸੇਵਾ ਕਰਨਾ ਸੋਚਾ ਅੱਛਾ ਤੇ ਬਾਅਦ ਜੋਦਨਾ ਖਰਚਾ ਪਾਣੀ ਕਰਦਾ ਅੱਜ ਖਰਚਾ ਵੀ ਬਹੁਤ ਵਧੀਆ ਕਰਦਾ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ ਹਾਂਜੀ ਕਰਦੇ ਨੇ ਕੀ ਸੰਦੇਸ਼ ਦੇਣਾ ਜਾਂਦੇ ਲੋਕਾਂ ਨੂੰ ਸੰਦੇਸ਼ ਇਹਦਾ ਮਤਲਬ ਹੈ ਬਹੁਰੀਆ ਮਤਲਬ ਉਹ ਰਾਮ ਮੰਦਰ ਬਾਰੇ ਮਤਲਬ ਭਾਈ ਜਨੂ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਮਠਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ ਦੀਵਾਲੀ ਕਰਨੀ ਚਾਹੀਦੀ ਹੈ ਮੇਰੇ ਕੋਲ ਬਟਾਲੇ ਜੀ ਈ ਰਿਕਸ਼ਾ ਵੀ ਕੋਈ ਹੈ ਜਿਹੜਾ ਹਾਂਜੀ ਸਿਰਫ ਹਾਂਜੀ ਸਿਰਫ ਮੇਰੇ ਕੋਲ ਹੀ ਹੈ ਹੋਰ ਕਿਸੇ ਕੋਲ ਤੇ ਪਾਜ ਕਿੱਥੇ ਕਿੱਥੇ ਜਾਂਦੇ ਸਾਰੇ ਤੋਂ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਹਮਲੇ ਚ ਮਤਲਬ ರೋಡ್ ಮೇನ್ ರೋಡ್ ಹಾ ರೋಡ್ ಹರಡದ